ਦਲਜੀਤ ਸਿੰਘ ਜੀ, ਪੰਜਾਬੀ ਕਾਮੇਡੀਅਨ ਅਤੇ ਫਿਲਮਕਾਰ ਜਸਵਿੰਦਰ ਸਿੰਘ ਭੱਲਾ ਜੀ ਦਾ ਅੱਜ ਦੇਹਾਂਤ ਹੋ ਜਾਂਦਾ ਹੈ। ਜਿੱਦਾਂ ਕਿ ਉਹਨਾਂ ਨੇ ਕਾਫੀ ਕਹਿ ਲਓ ਕਿ ਪੰਜਾਬੀਆਂ ਨੂੰ ਹਸਾਇਆ ਹੈ। ਉਹਨਾਂ ਦੀ ਕਲਾ ਜੋ ਪੂਰੇ punjab ਦੇ ਵਿੱਚ ਛਾਈ ਸੀ, ਪੂਰੇ punjab ਕੀ ਪੂਰੇ ਭਾਰਤ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਫੈਨ ਸੀਗੇ, ਪਰ ਅੱਜ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਦੋ ਸ਼ਬਦ ਉਹਨਾਂ ਦੇ ਇਸ ਦੇਹਾਂਤ ਤੇ ਕੀ ਕਹੋਗੇ ਤੁਸੀਂ?
ਜੀ ਬਿਲਕੁਲ ਬਿਲਕੁਲ, ਬੜੀ ਅਫਸੋਸਨਾਕ ਖਬਰ ਇਹ ਸਵੇਰੇ ਉੱਠਦਿਆਂ ਨੂੰ ਮਿਲੀ ਹੈ। ਜਸਵਿੰਦਰ ਭੱਲਾ ਜੋ ਕਿ 4 ਮਈ 1960 ਨੂੰ ਜਨਮੇ ਤੇ 20 ਅਗਸਤ 2025 ਅੱਜ ਦੇ ਦਿਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਬ੍ਰੇਨ ਸਟ੍ਰੋਕ ਉਹਨਾਂ ਨੂੰ ਹੋਇਆ, ਜਿਸ ਤੋਂ ਬਾਅਦ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਫੋਰਟਿਸ ਹਸਪੀਟਲ ਦੇ ਵਿੱਚ ਉਹ ਦਾਖਲ ਸੀ। ਸੋ ਕੁਝ ਸਮੇਂ ਤੋਂ ਉਹ ਜਿਹੜਾ ਹੈ ਸਰੀਰਕ ਤਕਲੀਫਾਂ ਜਿਹੜੀਆਂ ਨੇ ਉਹਦੇ ਸਾਹਮਣਾ ਜਿਹੜਾ ਹੈਗਾ ਉਹ ਕਰ ਰਹੇ ਸੀ। ਜਦੋਜਹਿਦ ਕੀਤੀ ਜਾ ਰਹੀ ਸੀ ਉਹ ਕਿ ਉਹ ਸਰਵਾਈਵ ਕਰ ਜਾਣ। ਡਾਕਟਰਾਂ ਨੇ ਵੀ ਪੂਰਾ ਜ਼ੋਰ ਲਾਇਆ ਸੀ ਕਿ ਜਸਵਿੰਦਰ ਭੱਲਾ ਜਿਹੜੇ ਨੇ ਉਹ ਸਰਵਾਈਵ ਕਰਨ, ਉਹ ਜਿਉਂਦੇ ਜਾਗਦੇ ਰਹਿਣ, ਪਰ ਉਹ ਪੋਸੀਬਲ ਨਹੀਂ ਹੋ ਸਕਿਆ। ਸੋ ਇਹੀ ਆਪਾਂ ਕਹਿ ਸਕਦੇ ਹਾਂ ਕਿ ਜੋ ਪ੍ਰਮਾਤਮਾ ਵੱਲੋਂ ਲਿਖੇ ਸਵਾਸ ਜਿਹੜੇ ਨੇ ਜਦੋਂ ਪੂਰੇ ਹੋ ਜਾਂਦੇ ਆ ਤੇ ਬੰਦੇ ਨੂੰ ਜਾਣਾ ਪੈਂਦਾ, ਉਹ ਲਿਖੇ ਹੋਏ ਆਉਂਦੇ ਨੇ। ਕਹਿੰਦੇ ਕਿ ਬੰਦੇ ਦਾ ਜਨਮ ਹੀ ਜਦੋਂ ਹੁੰਦਾ ਤੇ ਉਹਦੇ ਮੱਥੇ ਦੇ ਉੱਤੇ ਲੇਖ ਲਿਖੇ ਹੁੰਦੇ ਨੇ ਵੀ ਕਦੋਂ ਜਨਮਿਆ ਤੇ ਕਦੋਂ ਇਹਦੀ ਮੌਤ ਹੋਣੀ ਹੈ ਤੇ ਕੀ ਕੀ ਇਹਨੇ ਕਰਨਾ। ਸੋ ਉਸ ਤਰੀਕੇ ਦੇ ਨਾਲ ਕਹਿ ਲਈਏ ਉਸ ਪਰਮਾਤਮਾ ਦੀ ਹੋਣੀ ਦੇ ਹਿਸਾਬ ਦੇ ਨਾਲ ਜਸਵਿੰਦਰ ਭੱਲਾ ਜੋ ਕਿ ਇੱਕ ਮਹਾਨ ਕਲਾਕਾਰ ਸੀ, ਆਪਾਂ ਇਹ ਕਵਾਂਗੇ, ਕਿਉਂਕਿ ਉਹਨਾਂ ਨੇ ਇੱਕ ਹੀ ਪੀੜ੍ਹੀ ਨਹੀਂ, ਆਪਾਂ ਬਚਪਨ ਤੋਂ ਜੇ ਦੇਖੀਏ ਤਾਂ ਬਚਪਨ ਤੋਂ ਜੇ ਕਾਮੇਡੀ ਸੁਣੀ ਹੈ ਤਾਂ ਸਾਨੂੰ ਇਹੀ ਲੱਗਦਾ ਹੁੰਦਾ ਸੀ ਵੀ ਜਸਵਿੰਦਰ ਭੱਲਾ ਹੀ ਸਿਰਫ ਇੱਕੋ ਇੱਕ ਕਮੇਡੀਅਨ ਨੇ, ਕਿਉਂਕਿ ਛਣਕਾਟੇ ਤੋਂ ਗੱਲਬਾਤ ਸ਼ੁਰੂ ਹੁੰਦੀ ਹੈ ਉਹਨਾਂ ਦੀ। 1988 ਦੇ ਵਿੱਚ ਪਹਿਲਾ ਛਣਕਾਟਾ ਜਿਹੜੀ ਐਲਬਮ ਹੈ ਉਹਨਾਂ ਵੱਲੋਂ ਕੱਢੀ ਜਾਂਦੀ ਹੈ ਤੇ ਫਿਰ ਉਹ ਲਗਾਤਾਰ ਹੀ ਚੱਲਦਾ। ਮੈਨੂੰ ਲੱਗਦਾ ਜੇ ਮੈਂ ਗਲਤ ਨਹੀਂ ਤਾਂ 1996 ਤੱਕ, 98 ਤੱਕ ਉਹ ਚੱਲਦਾ ਰਿਹਾ। ਸੋ ਫਿਰ ਉਸ ਤੋਂ ਬਾਅਦ punjab ਦੇ ਵਿੱਚ ਫਿਲਮਾਂ ਦਾ ਦੌਰ ਸ਼ੁਰੂ ਹੋ ਜਾਂਦਾ ਤੇ ਫਿਰ ਜਸਵਿੰਦਰ ਭੱਲਾ ਹੋਰੀ ਫਿਲਮਾਂ ਵਾਲੇ ਪਾਸੇ ਨੂੰ ਹੋ ਜਾਂਦੇ ਨੇ। ਸੋ ਇਹ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਤਿੰਨ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਵੱਲੋਂ ਹਸਾਈਆਂ ਗਈਆਂ ਤੇ ਉਹਨਾਂ ਦੇ ਜਿਹੜੇ ਜੋਕ ਹੁੰਦੇ ਸੀ ਨਾ, ਜਿਹੜੇ ਉਹ ਜੋਕ ਸਕਿੱਟਾਂ ਕਰਦੇ ਸੀ, ਉਹਦੇ ਵਿੱਚ ਸਮਾਜ ਪ੍ਰਤੀ ਬਹੁਤ ਕੁਝ ਹੁੰਦਾ ਸੀਗਾ। ਉਹਦੇ ਵਿੱਚ ਰਾਜਨੀਤਿਕ ਲੋਕਾਂ ਦੇ ਉੱਤੇ ਤੰਜ ਕੱਸਣੇ ਜਾਂ ਸਮਾਜ ਦੇ ਜਿਹੜੇ ਵਿਰੋਧੀ ਤੱਤ ਨੇ ਉਹਨਾਂ ਦੇ ਉੱਤੇ ਤੰਜ ਕੱਸਣੇ, ਜਾਂ ਫਿਰ ਜੋ ਧਰਮਾਂ ਦੇ ਵਿੱਚ ਹੋ ਰਿਹਾ ਗਲਤ ਹੋ ਰਿਹਾ ਉਹਦੇ ਉੱਤੇ ਤੰਜ ਕੱਸਣੇ, ਉਹ ਹਿਸਾਬ ਦੇ ਨਾਲ ਉਹ ਕਾਮੇਡੀ ਵੀ ਕਰਦੇ ਰਹੇ ਆ, ਲੋਕਾਂ ਨੂੰ ਹਸਾਉਂਦੇ ਵੀ ਰਹੇ ਆ ਤੇ ਜਾਗਰੂਕ ਵੀ ਕਰਦੇ ਰਹੇ ਆ। ਸੋ ਮਤਲਬ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। ਇਕੱਲੇ ਪੰਜਾਬੀ ਇੰਡਸਟਰੀ 'ਚ ਨਹੀਂ, punjab ਦੀ ਪੰਜਾਬੀਅਤ ਦੀ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ ਸੋਗ ਦੀ ਲਹਿਰ ਹੈ, ਕਿਉਂਕਿ ਇੱਕ ਮਹਾਨ ਕਲਾਕਾਰ ਸੀ punjab ਦਾ। ਸੋ ਬੜਾ ਸੂਝਵਾਨ ਵੀ ਸੀ, ਕਿਉਂਕਿ ਐਜ਼ ਅ ਪ੍ਰੋਫੈਸਰ ਵੀ ਉਹ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਵੀ ਸੀ। ਸੋ ਪੜ੍ਹੇ ਲਿਖੇ ਇਨਸਾਨ ਤੇ ਇੱਕ ਆਪਾਂ ਕਹੀਏ ਭਈ ਮਤਲਬ ਉਹ ਸੋਚ ਜਿਹੜੀ ਹੈ ਜਿਹੜੀ ਜ਼ਰੂਰਤ ਹੁੰਦੀ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਈ ਵਾਰੀ ਫਿਲਮਾਂ ਜਿਹੜੀਆਂ ਬਣੀਆਂ ਪੰਜਾਬੀ ਦੇ ਵਿੱਚ, ਜਿਹੜੀਆਂ ਪੰਜਾਬੀ ਫਿਲਮਾਂ ਦੇ ਵਿੱਚ ਜਸਵਿੰਦਰ ਭੱਲਾ ਹੋਰਾਂ ਨੇ ਕਰੈਕਟਰ ਕੀਤੇ ਆ, ਸੋ ਕਈ ਵਾਰ ਉੱਥੇ ਅੜ ਜਾਂਦੀ ਕਾਮੇਡੀ, ਉਹਨਾਂ ਕੋਲੋਂ ਅੜ ਜਾਂਦੀ ਹੈ। ਤੇ ਜਸਵਿੰਦਰ ਭੱਲਾ ਹੋਰਾਂ ਐਸੇ ਜਿਹੜੇ ਫਰੇਜ਼ ਕੱਸਦੇ ਹੁੰਦੇ ਸੀ, ਐਸੀਆਂ ਉਹਨਾਂ ਨੇ ਗੱਲਾਂ ਬਾਤਾਂ ਆਪਣੀਆਂ ਬਣਾਈਆਂ ਜਿਹੜੀਆਂ ਫਿਲਮਾਂ ਦੇ ਵਿੱਚ ਚੱਲੀਆਂ ਹੀ ਨਹੀਂ, ਮਤਲਬ ਲੋਕਾਂ ਦੇ ਮੂੰਹਾਂ ਦੇ ਉੱਤੇ ਵੀ ਚੜ ਗਈਆਂ।
ਜਿਵੇਂ ਉਹ ਇੱਕ ਫਿਲਮ ਆਈ ਸੀ ਪੰਜਾਬੀ ਦੀ, ਨਾਮ ਤਾਂ ਮੈਨੂੰ ਯਾਦ ਨਹੀਂ, ਵੀ ਢਿੱਲੋਂ ਸਾਹਿਬ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਸੋ ਉਹ ਆਮ ਲੋਕਾਂ ਦੇ ਵਿੱਚ ਪ੍ਰਚਲਿਤ ਹੋ ਗਈ ਉਹਨਾਂ ਦੀ ਗੱਲ। ਇਸ ਤਰ੍ਹਾਂ ਹੋਰ ਬਹੁਤ ਨੇ। ਛਣਕਾਟੇ ਦੇ ਵਿੱਚ ਉਹਨਾਂ ਨੇ ਐਸੀਆਂ ਗੱਲਾਂ ਜਿਹੜੀਆਂ ਕੀਤੀਆਂ, ਆਮ ਲੋਕਾਂ ਦੇ ਮੂੰਹਾਂ ਦੇ ਉੱਤੇ ਅੱਜ ਵੀ ਚੜੀਆਂ ਹੋਈਆਂ ਨੇ। ਬਜ਼ੁਰਗਾਂ ਦੇ ਮੂੰਹ ਦੇ ਉੱਤੇ ਉਹ ਜਿਹੜੇ ਉਹਨਾਂ ਦੇ ਤੰਜ ਕੱਸੇ ਹੋਏ ਜਾਂ ਉਹਨਾਂ ਵੱਲੋਂ ਬਣਾਈਆਂ ਹੋਈਆਂ ਗੱਲਾਂ, ਉਹ ਸਾਰੀਆਂ ਅੱਜ ਵੀ ਜਿਹੜੀਆਂ ਨੇ ਉਹ ਲੋਕਾਂ ਦੇ ਮੂੰਹਾਂ ਦੇ ਉੱਤੇ ਚੜੀਆਂ ਹੋਈਆਂ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਜਸਵਿੰਦਰ ਭੱਲਾ ਹੋਰਾਂ ਦੇ ਹਿੱਸੇ ਹੀ ਆਈਆਂ ਨੇ। ਜਸਵਿੰਦਰ ਭੱਲਾ ਹੋਰੀ ਜਦੋਂ ਕਿਸੇ ਫਿਲਮ ਦੇ ਵਿੱਚ ਆ ਜਾਂਦੇ ਸੀ, ਪੰਜਾਬੀ ਫਿਲਮ ਦੇ ਵਿੱਚ, ਤਾਂ ਉਹ ਕਹਿੰਦੇ ਵੀ ਉਹ ਸੰਪੂਰਨ ਹੋ ਜਾਂਦੀ ਸੀ ਫਿਲਮ, ਹਨਾ। ਜੇ ਉਹ ਕਮੀ ਪੇਸ਼ੀ ਹੈ ਕਿਸੇ ਪਾਸਿਓਂ ਰਹਿ ਗਈ ਤੇ ਉਹ ਭੱਲਾ ਹੋਰੀ ਪੂਰੀ ਕਰ ਦਿੰਦੇ ਹੁੰਦੇ ਸੀ। ਸੋ ਹੁਣ ਬੇਸ਼ੱਕ ਕੋਈ ਇਹ ਗੱਲ ਦੇ ਵਿੱਚ ਦੋ ਰਾਏ ਨਹੀਂ ਹੈ ਕਿ ਅੱਜ ਤੋਂ ਬਾਅਦ ਪੰਜਾਬੀ ਉਹਨਾਂ ਨੂੰ ਵੀ ਤਰਸਣਗੇ, ਉਹਨਾਂ ਦੀ ਕਾਮੇਡੀ ਨੂੰ ਵੀ ਤਰਸਣਗੇ। ਫਿਲਮਾਂ ਦੇ ਵਿੱਚ ਉਹਨਾਂ ਦੀ ਖਾਮੀ ਜਿਹੜੀ ਹੈਗੀ ਆ ਉਹਨੂੰ ਪੂਰਿਆ ਨਹੀਂ ਕੀਤਾ ਜਾ ਸਕਦਾ। ਸੋ ਇਹੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਹਾਨ ਕਲਾਕਾਰ ਜਿਹੜਾ ਪੰਜਾਬ ਦਾ, ਕੰਟਰੋਵਰਸੀ ਵੀ ਰਹੀ ਉਹਨਾਂ ਦੇ ਉੱਤੇ, ਪਰ ਉਹ ਉਸ ਲੈਵਲ ਦੀ ਨਹੀਂ ਹੈ ਵੀ ਉਹਨਾਂ ਨੇ ਐਡਾ ਵੱਡਾ ਕੁਝ ਗੁਨਾਹ ਕਰ ਦਿੱਤਾ ਹੋਵੇ। ਹਾਂ, ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ ਇੱਕ ਪਟਿਆਲੇ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਇਵੈਂਟ, ਤੇ ਉੱਥੇ ਮਹਾਰਾਜਾ ਪਟਿਆਲਾ, ਮਤਲਬ ਕਹਿ ਲਈਏ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਉਹਨਾਂ ਨੇ ਮਾੜਾ ਜਿਹਾ ਤੰਜ ਕੱਸ ਦਿੱਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਭੁਗਤਣੀ ਪਈ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਗੁੱਸਾ ਕਰ ਗਏ ਸੀ ਉਸ ਗੱਲ ਦਾ ਵੀ ਮੇਰੇ ਉੱਤੇ ਤਵਾ ਕਿਉਂ ਲਾਇਆ ਗਿਆ। ਸੋ ਉਸ ਗੱਲ ਦਾ ਗੁੱਸਾ ਹੋ ਗਿਆ ਤੇ ਫਿਰ ਚੰਡੀਗੜ੍ਹ ਜਾ ਕੇ ਉਹਨਾਂ ਨੂੰ ਮੁਆਫੀ ਵੀ ਮੰਗਣੀ ਪਈ, ਪਰ ਮੁਆਫੀ ਵੀ ਇਹਨਾਂ ਦੀ ਚੱਲੀ ਨਹੀਂ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੇ ਕਹਿ ਲਈਏ ਵੀ ਕਾਰਨਾਮੇ ਜ਼ਰੂਰ ਹੋਏ ਨੇ, ਪਰ ਕੋਈ ਵੱਡੇ ਲੈਵਲ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਗੁਨਾਹ ਜਾਂ ਕੋਈ ਕਹੀਏ ਵੀ ਕੰਟਰੋਵਰਸੀ ਕਿਸੇ ਧਰਮ ਦੇ ਖਿਲਾਫ, ਕਿਸੇ ਸਮਾਜਿਕ ਤੱਤ ਦੇ ਖਿਲਾਫ ਉਸ ਤਰੀਕੇ ਦੀ ਨਹੀਂ ਕੀਤੀ ਗਈ। ਕਾਮੇਡੀ ਦੇ ਰੂਪ ਦੇ ਵਿੱਚ ਜ਼ਰੂਰ ਉਹਨਾਂ ਨੇ ਸਮਾਜ ਸੁਧਾਰਨ ਦਾ ਕੰਮ ਕੀਤਾ ਹੈਗਾ। ਸੋ ਉਹਨਾਂ ਦੀ ਕਮੀ ਜਿਹੜੀ ਆ ਹਮੇਸ਼ਾ ਜਿਹੜੀ ਆ ਰੜਕਦੀ ਰਹੇਗੀ ਪੰਜਾਬੀਆਂ ਨੂੰ। ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਸੋ ਅਸੀਂ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਫਿਰ ਉਹ ਪੰਜਾਬ ਦੀ ਧਰਤੀ ਦੇ ਉੱਤੇ ਪੈਦਾ ਹੋ ਕੇ ਤੇ ਪੰਜਾਬੀਅਤ ਦੀ ਸੇਵਾ ਜਿਹੜੀ ਆ ਉਹ ਜ਼ਰੂਰ ਕਰਨ ਆ ਕੇ।
ਬਿਲਕੁਲ ਦਲਜੀਤ ਸਿੰਘ ਜੀ, ਜਦੋਂ ਵੀ ਕੋਈ ਅਜਿਹਾ ਕਲਾਕਾਰ ਹੋਵੇ, ਇਸ ਲੈਵਲ ਦਾ ਕਲਾਕਾਰ ਹੋਵੇ, ਜਿਸ ਦੀ ਕਹਿ ਲਓ ਕਿ ਕਲਾਕਾਰੀ ਦਾ ਲੋਹਾ ਪੂਰੀ ਦੁਨੀਆ ਮੰਨਦੀ ਹੋਵੇ, ਪੂਰੇ ਲੋਕ ਉਹਨਾਂ ਨਾਲ ਦਿਲ ਤੋਂ ਜੁੜੇ ਹੋਏ ਹੋਣ, ਤਾਂ ਬੇਸ਼ੱਕ ਉਹ ਸਰੀਰਕ ਤੌਰ ਤੇ ਆਪਣੇ ਵਿੱਚ ਨਹੀਂ ਰਹਿੰਦੇ, ਪਰ ਉਹਨਾਂ ਦੀ ਕਲਾ ਹਮੇਸ਼ਾ ਹੀ ਕਹਿ ਲਓ ਕਿ ਸਮਾਜ ਵਿੱਚ ਰਹਿ ਜਾਂਦੀ ਹੈ। ਤੇ ਇਸੇ ਲਈ ਆਪਾਂ ਪ੍ਰਾਈਡ punjab ਟੀਵੀ ਰਾਹੀਂ ਜਸਵਿੰਦਰ ਸਿੰਘ ਭੱਲਾ ਜੀ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਤੁਹਾਡੇ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।